ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਉਸ ਇਨਸਾਨ ਨੂੰ ਕੁਝ ਲੋਕਾਂ ਨੇ ਫੜ ਕੇ ਪ੍ਰਸ਼ਾਸਨ ਨੂੰ ਜਿਹੜਾ ਵਾ ਉਹ ਫੜਾ ਦਿੱਤਾ ਹੈ ਤੇ ਉੱਤੇ ਕਾਨੂੰਨੀ ਕਾਰਵਾਈ ਲਾਜ਼ਮੀ ਹੋਏਗੀ। ਪਰ ਇਹ ਸੋਚੀ ਤੇ ਸਮਝੀ ਜਿਹੜੀ ਹੈ, ਇਹ ਸਾਜ਼ਿਸ਼ ਦੇ ਤਹਿਤ ਹੋਇਆ ਕੰਮ, ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੇ ਜਦੋਂ ਕਿਸੇ ਪਾਰਟੀ ਨੂੰ ਖਤਰਾ ਹੁੰਦਾ ਨਾ ਕਿ ਦੂਜੀ ਪਾਰਟੀ ਅੱਗੇ ਵਧ ਰਹੀ ਹੈ, ਤਾਂ ਫਿਰ ਕੋਈ ਨਾ ਕੋਈ ਪਾਰਟੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਧਾਰਮਿਕ ਭਾਵਨਾਵਾਂ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੀ ਹੈ ਤੇ ਲੋਕ ਸਮਝਦੇ ਨਹੀਂ ਆ ਵੀ ਪਿਛਲੀ ਰਾਜਨੀਤੀ ਕੀ ਹੁੰਦੀ ਹੈ ਤੇ ਕੋਈ ਨਾ ਕੋਈ ਗੇਮ ਖੇਡਦੇ ਆ। ਤੇ ਇਸ ਵਾਰੀ ਉਹਨਾਂ ਨੇ ਦਲਿਤ ਸਮਾਜ ਨੂੰ ਜਿਹੜਾ ਵਾ, ਵੈਸੇ ਤਾਂ ਦਲਿਤ ਸਮਾਜ ਨੂੰ ਪਹਿਲਾਂ ਹੀ ਇਹ ਲੋਕ, ਕੁੱਤੇ ਲੋਕ ਜਿਹੜੇ ਆ, ਟਾਰਗੇਟ ਕਰਦੇ ਆ ਰਹੇ ਨੇ ਤੇ ਇਹਨਾਂ ਨੇ ਜਿਹੜਾ ਵਾ ਦੁਬਾਰਾ ਫੇਰ ਟਾਰਗੇਟ ਕੀਤਾ। ਅੱਜ ਜਿੰਨਾ ਵੀ ਐਸਸੀ ਸਮਾਜ ਦਾ ਭਾਈਚਾਰਾ ਵਾ, ਉਹਨਾਂ ਨੇ ਅੰਮ੍ਰਿਤਸਰ ਨੂੰ ਬੰਦ ਕਰਵਾ ਦਿੱਤਾ ਗਿਆ। ਰਾਜਨੀਤੀ ਲੋਕ ਰਾਜਨੀਤੀ ਦੀਆਂ ਰੋਟੀਆਂ ਸੇਕਣ ਲਈ ਦੁੱਧ ਦੀਆਂ ਬਾਲਟੀਆਂ ਲੈ ਕੇ ਉੱਥੇ ਜਾ ਰਹੇ ਨੇ ਕਿ ਮੂਰਤੀ ਖੰਡਿਤ ਕਰਤੀ ਆ, ਐਸਸੀ ਸਮਾਜ ਨਾਲ ਹੋ ਗਿਆ, ਧੱਕਾ ਹੋ ਗਿਆ, ਜੇ ਕਰਤਾ ਹੀ ਬਰਦਾਸ਼ਤ ਨਹੀਂ ਕਰਾਂਗੇ। ਸਭ ਰਾਜਨੀਤੀ ਲੋਕ ਉੱਥੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਰਹੇ ਆ। ਉਹਦੇ ਨਾਲ ਨਾਲ ਅੱਜ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵੀ ਆ। ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਨਤਮਸਤਕ ਹੋਣ ਲਈ ਆ ਰਹੇ ਆ ਤੇ ਅੰਮ੍ਰਿਤਸਰ ਦੇ ਰਸਤੇ ਬੰਦ ਕਰ ਦਿੱਤੇ ਗਏ ਨੇ। ਇਹ ਚੀਜ਼ਾਂ ਨੂੰ ਸਾਰਿਆਂ ਨੂੰ ਜੋੜ ਕੇ ਆਪਾਂ ਵੇਖਣਾ ਵਾ। ਕਿਰਪਾ ਕਰਕੇ ਵੀਡੀਓ ਸ਼ੇਅਰ ਕਰ ਦਿਓ। ਮੈਂ ਕੱਲੀ ਕੱਲੀ ਗੱਲ ਤੇ ਬਾ ਦਲੀਲ ਪਰਦਾ ਚੁੱਕਾਂਗਾ ਜੀ, ਬਾ ਦਲੀਲ, ਕਿਉਂਕਿ ਮੈਂ ਦੂਰ ਆ। ਰਾਤੀ ਸ਼ਹੀਦਾਂ ਸਾਹਿਬ ਸੀ ਵਿਦ ਫੈਮਿਲੀ, ਹੁਣ ਮੈਂ ਪਹੂਵਿੰਡ ਸਾਹਿਬ ਤੋਂ ਆ ਰਿਹਾ ਮੱਥਾ ਟੇਕ ਕੇ, ਤਾਂ ਹੁਣ ਮੈਂ ਅੰਮ੍ਰਿਤਸਰ ਹੀ ਜਾ ਰਿਹਾ। ਮੈਂ ਮੀਡੀਆ ਦੇ ਰੂਬਰੂ ਵੀ ਹੋਵਾਂਗਾ, ਲੇਕਿਨ ਮੈਂ ਤੁਹਾਨੂੰ ਦੱਸ ਦਿਆਂ ਆਪਣੇ ਭੈਣ ਭਰਾਵਾਂ ਨੂੰ ਕਿ ਲੋਕ ਕਿੱਦਾਂ ਰਾਜਨੀਤੀ ਨਾਲ ਖੇਡਦੇ ਨੇ। ਨੰਬਰ 1, ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਿਹਾ। ਜਦੋਂ ਕਿਸੇ ਪਾਰਟੀ ਨੂੰ ਪਤਾ ਹੁੰਦਾ ਵਾ ਕਿ ਦੂਜੀ ਪਾਰਟੀ ਜਿਹੜੀ ਆ ਉਹ ਉੱਪਰ ਜਾ ਰਹੀ ਆ, ਤੇ ਕਿਤੇ ਨਾ ਕਿਸੇ ਰਾਜ ਦੇ ਵਿੱਚ, ਕਿਉਂਕਿ ਵੇਖੋ ਦਲਿਤ ਸਮਾਜ ਦੀ ਵੋਟ ਬਹੁਤ ਵੱਡੀ ਹੈ ਤੇ ਦਲਿਤ ਸਮਾਜ ਦੀ ਵੋਟ ਨੂੰ ਆਪਣੇ ਵੱਲ ਖਿੱਚਣ ਲਈ, ਉਹਨਾਂ ਦਾ ਧਿਆਨ ਖਿੱਚਣ ਲਈ ਕਿਸੇ ਨਾ ਕਿਸੇ ਰਾਜ ਦੇ ਵਿੱਚ ਦਲਿਤ ਸਮਾਜ ਨੂੰ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਹੈ। ਇਸ ਵਾਰੀ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਨਿਸ਼ਾਨਾ ਬਣਾਇਆ ਗਿਆ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣ ਵਾਸਤੇ। ਠੀਕ ਹੈ, ਪੰਜਾਬ ਸਰਕਾਰ ਇਸ ਦੀ ਖਾਸ ਕਰ ਜ਼ਿੰਮੇਵਾਰ ਆ, ਭਗਵੰਤ ਸਿੰਘ ਮਾਨ, ਕਿਉਂਕਿ ਤੁਹਾਡੇ ਰਾਜ ਦੇ ਵਿੱਚ ਹੀ ਭਾਈ ਸਾਹਿਬ ਜੀ ਤੁਸੀਂ ਕਹਿੰਦੇ ਸੀ ਬੇਅਦਬੀਆਂ ਦੇ 6 ਮਹੀਨਿਆਂ 'ਚ ਇਨਸਾਫ ਲਵਾਂਗੇ, ਅੱਜ ਤੱਕ ਇੱਕ ਇਨਸਾਫ ਨਹੀਂ ਮਿਲਿਆ। ਜਦੋਂ ਜ਼ਿਆਦਾ ਤਾਦਾਦ ਦੇ ਵਿੱਚ ਨਸ਼ੇ ਵੀ ਵੱਧ ਗਏ, ਬੇਅਦਬੀਆਂ ਵੀ ਵੱਧ ਗਈਆਂ, ਤੇ ਅੱਜ ਦੇਖ ਲਓ ਤੁਸੀਂ ਅੰਬੇਦਕਰ ਸਾਹਿਬ ਦਾ ਸੰਵਿਧਾਨ ਦਾ ਵੀ ਖੰਡਿਤ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਬੇਸ਼ੱਕ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਵਾ ਕਿ ਜਿਹੜਾ ਬੰਦਾ ਵੀ ਹੋਇਆ ਕਿਸੇ ਲੈਵਲ ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ। ਹਾਂਜੀ, ਪਰ ਹੁਣ ਮੈਂ ਆਵਾਂ ਰਾਜਨੀਤਿਕ ਬੰਦਿਆਂ ਤੇ। ਮੈਂ ਉਹਨਾਂ ਰਾਜਨੀਤਿਕ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਕੁਝ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ, 15 ਦਿਨ ਪਹਿਲਾਂ ਬਠਿੰਡੇ ਦੇ ਵਿੱਚ ਇੱਕ ਐਸਸੀ ਸਮਾਜ ਦਾ ਘਰ ਤਬਾਹ ਕਰ ਦਿੱਤਾ ਗਿਆ ਕੁਝ ਗੁੰਡਿਆਂ ਵੱਲੋਂ।
ਨਾ ਕਿਸੇ ਮੀਡੀਆ ਵਾਲੇ ਨੇ ਖਬਰ ਲਾਈ, ਨਾ ਕਿਸੇ ਮਤਲਬ ਰਾਜਨੀਤਿਕ ਪਾਰਟੀ ਦਾ ਕੋਈ ਬੰਦਾ ਉੱਥੇ ਪਹੁੰਚਿਆ। ਸਗੋਂ ਮਜ਼੍ਹਬੀ ਸਿੱਖ ਸਮਾਜ, ਆਲ ਇੰਡੀਆ ਮਜ਼੍ਹਬੀ ਸਿੱਖ ਸਮਾਜ ਉੱਥੇ ਗੱਜਣਵਾਲਾ ਸਾਹਿਬ, ਸਾਡੇ ਸੁਖਜਿੰਦਰ ਸਿੰਘ ਗੱਜਣਵਾਲਾ ਸਾਹਿਬ ਆਪਣੀ ਟੀਮ ਨਾਲ ਪਹੁੰਚੇ ਤੇ ਉਹ ਪਰਿਵਾਰ ਦੀ ਮਦਦ ਵੀ ਕਰਕੇ ਆਏ ਨੇ। ਉਦਣ ਰਾਜਨੀਤੀ ਲੀਡਰਾਂ ਦੇ ਮੂੰਹ ਨੂੰ ਛਿੱਕੇ ਪੈ ਗਏ ਸੀ, ਕੋਈ ਅੱਗੇ ਬੋਲਿਆ ਨਹੀਂ। ਇੱਥੇ ਦੁੱਧ ਦੀਆਂ ਬਾਲਟੀਆਂ ਤੁਸੀਂ ਲੈ ਕੇ ਪਹੁੰਚ ਗਏ ਹੋ, ਪਰ ਉਹਦੇ ਘਰ ਕੋਈ ਕਿਲੋ ਰਾਸ਼ਨ ਲੈ ਕੇ ਨਹੀਂ ਉਹ ਗਰੀਬ ਦੇ ਘਰ ਪਹੁੰਚਿਆ। ਇਹ ਕੌੜਾ ਸੱਚ ਆ। ਉਦਣ ਤੁਹਾਨੂੰ ਨਹੀਂ ਪਤਾ ਵੀ ਐਸਸੀ ਸਮਾਜ ਨੂੰ ਸਾਂਭਣਾ? ਜਿੱਦਣ ਐਸਸੀ ਸਮਾਜ ਦੀਆਂ ਬੱਚੀਆਂ ਦੇ ਨਾਲ ਰੇਪ ਹੁੰਦੇ ਆ, ਤੁਹਾਨੂੰ ਉਦਣ ਨਹੀਂ ਪਤਾ ਲੱਗਦਾ ਵੀ ਆਪਾਂ ਸਾਰੀਆਂ ਪਾਰਟੀਆਂ ਇੱਕ ਇੱਕ ਮੰਚ ਤੇ ਇਕੱਠੇ ਹੋ ਜਾਈਏ? ਜਿੱਦਣ ਐਸਸੀ ਸਮਾਜ ਦੇ ਲੋਕਾਂ ਨਾਲ ਹਰ ਰੋਜ਼ ਧੱਕਾ ਹੁੰਦਾ ਵਾ, ਉਦਣ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਪਹੁੰਚਣਾ ਹੈ? ਵੋਟਾਂ ਵੇਲੇ ਤੁਹਾਨੂੰ ਐਸਸੀ ਸਮਾਜ ਚੇਤਾ ਆਉਂਦਾ, ਕੁੱਤਿਓ ਲੋਕੋ ਤੁਹਾਨੂੰ। ਅੱਜ ਮੈਂ ਵੇਖਣ ਡਿਆ ਕ੍ਰਿਸਚਨ ਭਾਈਚਾਰੇ ਦੇ ਲੋਕ ਵੀ ਇੱਥੇ ਪਹੁੰਚ ਗਏ ਆ ਵੀ ਨਹੀਂ ਨਹੀਂ, ਅਸੀਂ ਇੱਕ ਆ, ਇੱਕ ਆ, ਇੱਕ ਆ। ਜਿੱਦਣ ਉੱਥੇ ਬਠਿੰਡੇ ਦੇ ਵਿੱਚ ਜਿੱਦਣ ਕਿਤੇ ਐਸਸੀ ਭਾਈਚਾਰੇ ਦੇ ਨਾਲ ਹੁੰਦਾ ਵਾ, ਉਦੋਂ ਤੇ ਕੋਈ ਨਹੀਂ ਪਹੁੰਚਦਾ। ਰਲ ਮਿਲ ਕੇ ਕੁੱਤੀ ਚੋਰਾਂ ਨਾਲ ਰਲੀ ਹੋਈ ਆ ਜੀ। ਮੁੱਕਦੀ ਗੱਲ ਇਹ ਆ ਕਿ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਰਾਤੀ ਮੈਂ ਦੇਖਣ ਡਿਆ, 6 ਵੱਜ ਕੇ 10 ਮਿੰਟ ਤੇ ਮੇਰੀ ਗੱਡੀ ਜਿਹੜੀ ਸੀ ਸੁਲਤਾਨਵਿੰਡ ਰੋਡ ਤੇ ਸੀ ਤੇ ਮੈਂ ਆਪਣੀ ਫੈਮਿਲੀ ਦੇ ਨਾਲ ਸੀ ਤੇ 8:30 ਵਜੇ ਮੈਂ ਗੱਡੀ ਪਾਰਕ ਨਹੀਂ ਕਰ ਪਾਇਆ ਅੰਦਰ, ਕਿਉਂਕਿ ਰਸਤਾ ਇੰਨਾ ਬਲੌਕ ਸੀ। ਅਖੀਰ ਮੈਨੂੰ ਰਸਤੇ ਕਿਸੇ ਗਲੀ ਦੇ ਵਿੱਚ ਗੱਡੀ ਖੜੀ ਕਰਨੀ ਪਈ, ਤਾਂ ਫਿਰ ਜਾ ਕੇ ਨਤਮਸਤਕ ਹੋਣਾ ਪਿਆ ਉੱਥੇ। ਲੱਖਾਂ ਦੀ ਦੁਨੀਆ ਪਹੁੰਚ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਬਾਬਾ ਦੀਪ ਸਿੰਘ ਦਾ ਜਾਹੋ ਜਲਾਲ ਦੇਖਣ ਵਾਸਤੇ, ਤੇ ਅੱਜ ਸੰਗਤ ਜਿਹੜੀ ਆ ਉਹ ਕਿਤੇ ਨਾ ਕਿਤੇ ਖੱਜਲ ਖਰਾਬ ਹੋ ਰਹੀ ਹੈ। ਨੰਬਰ 3, ਇੱਕ ਬੀਜੇਪੀ ਦਾ ਲੀਡਰ ਆ ਵਿਜੇ ਸਾਂਪਲਾ, ਉਹਨੇ ਇੱਕ ਪੋਸਟ ਸਾਂਝੀ ਕਰਕੇ ਕਿਹਾ ਹੈ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਜਵਾਬ ਦੇਣਾ ਚਾਹੀਦਾ ਕਿ ਉਹ ਦਰਬਾਰ ਸਾਹਿਬ ਦੇ ਗਲਿਆਰੇ ਦੇ ਅੰਦਰ ਇਹ ਘਟਨਾ ਵਾਪਰੀ ਹੈ। ਉਹ ਮੈਂ ਉਹਨੂੰ ਪੁੱਛਣਾ ਚਾਹੁੰਦਾ ਹਾਂ ਯਾਰ, ਐਸਜੀਪੀਸੀ ਇੰਨੀ ਵਿਹਲੀ ਆ ਕਿ ਸਾਡੇ ਜਥੇਦਾਰ ਇੰਨੇ ਵਿਹਲੇ ਆ ਕਿ ਤੁਹਾਡੇ ਵਰਗੇ ਟੁੱਚਿਆਂ ਨੂੰ ਜਵਾਬ ਦੇਣ? ਯਾਰ ਅਸੀਂ ਬੈਠੇ ਆ ਯਾਰ, ਤੇਰੇ ਵਰਗੇ ਨੂੰ ਮੈਂ ਜਵਾਬ ਦੇ ਦੂੰਗਾ, ਤੂੰ ਚੀਜ਼ ਕੀ ਆ? ਹੈਂ? ਤੈਨੂੰ ਹਮੇਸ਼ਾ ਸਿੱਖੀ ਇਹਨਾਂ ਦੀਆਂ ਮਤਲਬ ਭਾਵਨਾਵਾਂ ਤੋਂ ਪਤਾ ਲੱਗ ਜਾਂਦਾ ਹੈ ਵੀ ਇਹ ਕਿੰਨੇ ਕੁ ਜੋਗੇ ਆ, ਇਹਨਾਂ ਦੀ ਅੰਦਰਲੀ ਭਾਵਨਾ ਕੀ ਹੈ। ਹਰ ਵਾਰ ਇਹਨਾਂ ਨੇ ਗੁਰਦੁਆਰਿਆਂ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਾਣੇ ਅਣਜਾਣੇ, ਸਿੱਧੇ ਨਹੀਂ ਅਸਿੱਧੇ ਤੌਰ ਤੇ ਨਿਸ਼ਾਨਾ ਬਣਾਉਂਦੇ ਨੇ ਦਰਬਾਰ ਸਾਹਿਬ ਨੂੰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ। ਹੈਂ, ਮੈਂ ਤੈਨੂੰ ਪੁੱਛਣਾ ਚਾਹੁੰਦਾ ਓਏ ਸਾਂਪਲਾ, ਮੇਰੀ ਗੱਲ ਸੁਣ, ਤੂੰ ਪਹਿਲਾਂ ਮੈਨੂੰ ਗੱਲ ਦਾ ਜਵਾਬ ਦੇ ਯਾਰ ਵੀ ਆ ਜਿਹੜਾ ਤੂੰ ਦਰਬਾਰ ਸਾਹਿਬ ਤਾਂ ਉੱਥੋਂ ਘੱਟੋ ਘੱਟ 1 ਕਿਲੋਮੀਟਰ ਦੂਰ ਤੇ ਹੈ ਤੇ ਬਿਲਕੁਲ ਆ ਸਾਹਮਣੇ ਹੀ ਮੇਰੇ ਖਿਆਲ ਦੇ ਨਾਲ 50 ਮੀਟਰ ਤੇ, 50 ਮੀਟਰ ਮੇਰੇ ਖਿਆਲ ਨਾਲ ਜ਼ਿਆਦਾ ਕਹਿਤੇ ਹੋਣੇ ਆ, ਸਾਹਮਣੇ ਮੰਦਰ ਆ, ਤੈਨੂੰ ਮੰਦਰ ਨਹੀਂ ਨਜ਼ਰ ਆਉਂਦਾ? ਉਹ ਮੰਦਰ ਵਾਲਿਆਂ ਕੋਲ ਜਵਾਬ ਲੈ ਪਹਿਲਾਂ ਜਾ ਕੇ, ਆ ਇੱਧਰ। ਉਹ ਮੰਦਰ ਵਾਲਿਆਂ ਕੋਲ ਜਵਾਬ ਦੇ ਵੀ ਤੁਹਾਡੇ ਮੰਦਰ ਦੇ ਬਾਹਰ ਇਹ ਕੰਮ ਹੋਇਆ ਵਾ ਤੇ ਤੁਸੀਂ ਜ਼ਿੰਮੇਵਾਰ ਹੋ ਇਹਦੇ।
ਤੈਨੂੰ ਕਿਲੋਮੀਟਰ ਤੇ ਦਰਬਾਰ ਸਾਹਿਬ ਨਜ਼ਰ ਤਾਂ ਆ ਗਿਆ, ਸ਼੍ਰੋਮਣੀ ਕਮੇਟੀ ਕੋਲੋਂ ਜਵਾਬ ਮੰਗਦਾ ਯਾਰ ਤੂੰ। ਐਡੇ ਵਿਹਲੇ ਸਾਡੇ ਜਥੇਦਾਰ ਵੀ ਤੁਹਾਡੇ ਵਰਗੇ ਜਿਹੜੇ ਆ ਮਤਲਬ ਘੋਨਿਆਂ ਮੋਨਿਆਂ ਨੂੰ ਜਵਾਬ ਦੇਣ ਯਾਰ। ਆਪਾਂ ਨਹੀਂ, ਆਪਾਂ ਕਿਸੇ ਨੂੰ ਜਵਾਬ ਦੇਣਾ ਯਾਰ। ਤੁਸੀਂ ਧਰਮ ਦੀ ਰਾਜਨੀਤੀ ਕਰ ਕਰਕੇ ਸਾਡੇ ਲੋਕਾਂ ਦਾ ਬੇੜਾ ਗਰਕ ਕਰ ਦਿੱਤਾ। ਤੇ ਅੱਜ ਸਾਡੇ ਸਮਾਜ ਨੂੰ ਵੀ ਜਾਗਣ ਦੀ ਲੋੜ ਆ ਕਿ ਜਿਹੜਾ ਤੁਸੀਂ ਆਏ ਦਿਨ ਇਹਨਾਂ ਦੇ ਪਿੱਛੇ ਝੰਡੇ ਲੈ ਕੇ ਤੁਰ ਜਾਂਦੇ ਹੋ, ਉਹ ਕਦੇ ਤਾਂ ਕਦੇ ਸ਼ਰਮ ਕਰੋ, ਆਪਣੀ ਪਾਰਟੀ ਬਣਾ ਲਓ। ਮੈਂ ਤੁਹਾਨੂੰ ਰੋਂਦਾ ਵਾਂ ਕਿ ਪਿੰਡਾਂ ਦੇ ਵਿੱਚ ਆਪਣੀਆਂ ਪੰਚਾਇਤਾਂ ਬਣਾ ਲਓ। ਆ ਲੰਘ ਕੇ ਗਿਆ ਸੀ, ਪਰ ਨਹੀਂ ਕਿਸੇ ਨੇ ਧਿਆਨ ਦਿੱਤਾ। ਮੇਰੇ ਵਰਗਾ ਜਦੋਂ ਸੱਚ ਬੋਲਦਾ ਵਾ, ਫਿਰ ਤੁਸੀਂ ਉਹਨਾਂ ਨੂੰ ਮਤਲਬ ਵੱਖ-ਵੱਖ ਪਾਰਟੀਆਂ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹੋ। ਯਾਰ, ਸੱਚ ਕੌੜਾ ਹੁੰਦਾ ਮੇਰੇ ਵੀਰ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਅੱਜ ਦਲਿਤ ਸਮਾਜ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ, ਉਹ ਸੜਕਾਂ ਤੇ ਉਤਰ ਆਇਆ ਵਾ। ਲੋਕਾਂ ਨੂੰ ਪਤਾ ਲੱਗ ਗਿਆ ਕਿ ਹੁਣ ਰਾਜਨੀਤੀ ਦੀਆਂ ਵੋਟਾਂ ਬਟੋਰਨ ਦਾ ਜਿਹੜਾ ਵਾ ਉਹ ਮੌਕਾ ਵਾ, ਤੇ ਆਪੋ ਆਪਣੀਆਂ ਦੁਕਾਨਦਾਰੀਆਂ ਖੋਲ੍ਹ ਕੇ ਬਹਿ ਗਏ ਨੇ। ਉਹਨਾਂ ਨੂੰ ਤੇ ਭਾਵਨਾਵਾਂ ਵੀ ਨਹੀਂ ਪਤਾ ਵੀ ਬਾਬਾ ਦੀਪ ਸਿੰਘ ਦਾ ਅੱਜ ਸ਼ਹੀਦੀ ਦਿਹਾੜਾ ਹੈ, ਮਤਲਬ ਸੌਰੀ, ਮਾਫ ਕਰਨਾ, ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਹੈ, ਤੇ ਆਪਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਵਾ ਉਹ ਮੱਦੇਨਜ਼ਰ ਰੱਖਦਿਆਂ ਹੋਇਆਂ ਪਹਿਲਾਂ ਜਿਹੜੀ ਸੰਗਤ ਬਾਹਰੋਂ ਆ ਰਹੀ ਆ, ਉਹਦੀ ਸੇਵਾਵਾਂ ਬਹਾਲ ਕਰਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਵਾ ਇਕਮੁੱਠ ਹੋਣਾ ਚਾਹੀਦਾ। ਤੇ ਬੰਦਾ ਤੇ ਫੜਿਆ ਗਿਆ ਉਹ, ਪਰ ਆਪਣੀ ਰਾਜਨੀਤੀ ਦੀਆਂ ਦੁਕਾਨਾਂ ਖੋਲ੍ਹ ਕੇ ਬਹਿ ਗਏ ਯਾਰ। ਹੈਂ, ਕਿਸੇ ਰਾਜਨੀਤੀ ਲੀਡਰ ਨੂੰ ਰਾਤੀ ਮੈਂ ਨਹੀਂ ਵੇਖਿਆ ਉੱਥੇ ਸ਼ਹੀਦਾਂ ਸਾਹਿਬ ਵੀ ਕਿਸੇ ਨੇ ਕਿਤੇ ਚਾਹ ਦਾ ਲੰਗਰ ਲਾਇਆ ਹੋਵੇ, ਤੇ ਅੱਜ ਦੁੱਧ ਦੀਆਂ ਬਾਲਟੀਆਂ ਲੈ ਕੇ ਉੱਥੇ ਪਹੁੰਚ ਗਏ ਨੇ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸੰਵਿਧਾਨ ਨੂੰ ਪਿਆਰ ਨਹੀਂ ਕਰਦੇ, ਪਿਆਰ ਕਰਦੇ ਹੋ, ਪਰ ਤੁਸੀਂ ਮੌਕਾ ਵੇਖ ਕੇ ਛਿੱਕਾ ਮਾਰਨ ਵਾਲੇ ਲੋਕ ਹੋ ਤੁਸੀਂ। ਭਾਜੀ, ਦਲਿਤ ਸਮਾਜ ਨੂੰ ਮੈਂ ਬੇਨਤੀ ਕਰਦਾ ਮੇਰੇ ਵੀਰ ਕਿ ਤੁਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਵੋ। ਜਿਹੜੇ ਲੋਕ ਸੰਵਿਧਾਨ ਨੂੰ ਟਾਰਗੇਟ ਕਰਦੇ ਆ, ਇਹਨਾਂ ਦੀ ਨਾਨੀ ਚੇਤੇ ਕਰਾ ਦਾਂਗੇ। ਇਹਨਾਂ ਕੰਜਰਾਂ ਨੇ ਆਪਣੀ ਆਯੂ ਭੁਗਤ ਕੇ ਚੱਲ ਜਾਣਾ, ਪਰ ਸੰਵਿਧਾਨ ਉਵੇਂ ਦਾ ਉਵੇਂ ਰਹਿਣਾ। ਜਿਹੜੇ ਲੋਕ ਸਿੱਖੀ ਨੂੰ ਟਾਰਗੇਟ ਕਰਦੇ ਨੇ, ਉਹਨਾਂ ਲੋਕਾਂ ਨੂੰ ਵੀ ਜਵਾਬ ਦਾ ਵੀ ਤੁਸੀਂ ਵੀ ਕੰਜਰੋ ਦੁਨੀਆ ਤੋਂ ਚੱਲ ਜਾਣਾ ਵਾ, ਪਰ ਇਹ ਸਿੱਖੀ ਖਤਮ ਹੋਣ ਵਾਲੀ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਰ ਵਾਰੀ ਤੁਸੀਂ ਟਾਰਗੇਟ ਕਰਦੇ ਹੋ ਯਾਰ, ਸਾਡੇ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ। ਸਾਡੇ ਆਪਸੀ ਭਾਵੇਂ ਲੱਖ ਮਤਭੇਦ ਹੋਣ ਯਾਰ ਅਸੀਂ, ਹਾਂਜੀ, ਸਾਡੇ ਜਥੇਦਾਰਾਂ ਦੇ ਆਪਣੇ ਆਪਸੀ ਭਾਵੇਂ ਲੱਖ ਮਤਭੇਦ ਹੋਣ, ਕੋਈ ਗੱਲ ਨਹੀਂ, ਸਾਡੇ ਘਰ ਦੀ ਗੱਲ ਆ, ਅਸੀਂ ਸਾਂਭ ਲਾਂਗੇ। ਪਰ ਤੁਸੀਂ ਮਾਮੇ ਲੱਗਦੇ ਹੋ, ਤੁਹਾਨੂੰ ਜਵਾਬ ਦਈਏ ਓਏ? ਤੁਸੀਂ ਹੁੰਦੇ ਕੌਣ ਆ ਸਾਡੇ ਕੋਲ ਜਵਾਬ ਮੰਗਣ ਵਾਲੇ? ਹੈਂ? ਆ ਸਾਹਮਣੇ ਮੰਦਰ ਆ, ਮੰਦਰ ਦੇ ਸਾਹਮਣੇ ਕਮੇਟੀ ਨੂੰ ਜਵਾਬ ਪੁੱਛੋ ਜਾ ਕੇ ਤੁਸੀਂ, ਜਿਨ੍ਹਾਂ ਦੇ ਸਾਹਮਣੇ ਮੂਰਤੀ ਲੱਗੀ ਹੈ। ਕੋਈ ਗੱਲ ਹੋਵੇ ਤੁਸੀਂ ਗੁਰਦੁਆਰੇ ਨਾਲ ਜੋੜ ਦਿੰਦੇ ਹੋ ਯਾਰ। ਆ ਮੀਡੀਆ ਵਾਲਿਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰਾਂ ਨੂੰ ਕਿ ਤੁਸੀਂ ਯਾਰ ਅੱਜ ਕਮ ਸੇ ਕਮ ਤੁਸੀਂ ਜਿਹੜਾ ਵਾ ਉਹ ਸਾਰੇ ਉਧਰੋਂ ਵਿਹਲੇ ਹੋ ਕੇ ਤੇ ਇਹ ਤੇ ਪਖੰਡੀ ਲੋਕ ਆ ਜਿਹੜੇ ਬਾਲਟੀਆਂ ਲੈ ਕੇ ਪਹੁੰਚ ਗਏ ਉੱਥੇ, ਕੂੰ ਕੂੰ ਕਰਾ ਕੇ ਬੱਤੀਆਂ ਮਿੰਟੋ ਮਿੰਟੋਂ ਚ ਨਿਕਲਦਾ ਕੋਈ ਨਹੀਂ ਆ। ਉਹ ਅੱਜ ਤੱਕ ਨਹੀਂ ਮੇਰੇ ਖਿਆਲ ਨਾਲ ਉੱਥੇ ਕੋਈ ਬਠਿੰਡੇ ਪਹੁੰਚਿਆ ਹੋਣਾ। ਉਂਝ ਲੱਖਾ ਸਿਧਾਣਾ ਵਾ, ਉਹ ਮਤਲਬ ਉਹਨੇ ਬੀੜਾ ਚੁੱਕਿਆ ਪੰਜਾਬ ਪੰਜਾਬੀਅਤ ਦਾ, ਕਦੇ ਦੂਜਾ ਤੀਜਾ, ਉਹਦੇ ਆਪਣੇ ਸ਼ਹਿਰ ਦੇ ਵਿੱਚ ਬੇਅਦਬੀ ਹੋਈ ਆ, ਕੋਈ ਪਹੁੰਚਿਆ ਨਹੀਂ।
ਸੋ ਮੈਂ ਮਿਹਣੇ ਕਮੇਣੇ ਦੇਣ ਵਾਸਤੇ ਨਹੀਂ ਮਤਲਬ ਹੋਇਆ, ਪਰ ਮੇਰੇ ਮਨ ਦੇ ਵਿੱਚ ਗੱਡੀ 'ਚ ਵਲਵਲੇ ਆ ਰਹੇ ਸੀ ਕਿ ਯਾਰ ਅੱਜ ਇੰਨਾ ਪਵਿੱਤਰ ਦਿਹਾੜਾ ਹੈ, ਮੰਦਭਾਗੀ ਘਟਨਾ ਹੋਈ ਹੈ, ਪਰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀ ਹੈ ਰਾਜਨੀਤੀ ਤਹਿਤ। ਔਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿਆਂ, ਖਾਸ ਕਰਕੇ ਕੋਈ ਬੰਦਾ ਹੋ ਸਕਦਾ ਵਾ ਮੈਨੂੰ ਯਾਦ ਭੁੱਲ ਜੇ, ਪਰ ਤੁਸੀਂ ਯਾਦ ਰੱਖਿਓ ਮੇਰੇ ਵੀਰ ਕਿ ਆ ਜਿਹੜਾ ਬੰਦਾ ਫੜਿਆ ਗਿਆ ਨਾ, ਪ੍ਰਸ਼ਾਸਨ ਨੇ ਆਪਣੇ ਕਬਜ਼ੇ 'ਚ ਕਰ ਲਿਆ, ਉਹਨੂੰ ਜੇਲ੍ਹ ਵੀ ਹੋਏਗੀ, ਪਰ ਇਹਦੇ ਪਿੱਛੇ ਤੱਕ ਜਾਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਜਿੰਨੇ ਵੀ ਸਾਡੇ ਐਸਸੀ ਸਮਾਜ ਦੇ ਲੀਡਰ ਆ ਨਾ, ਖਾਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਤੇ ਕੂਕਰ ਆ, ਮੈਂ ਕੁੱਤਾ ਵਾਂ। ਹਾਂਜੀ, ਤੇ ਆਹ ਕੌਣ ਨੇ? ਗੁਰ ਇਕਬਾਲ ਸਿੰਘ ਜੀ ਰਾਇਕਾ, ਸਭ ਤੋਂ ਮਜਬੀ ਸਿੱਖ ਅਤੇ ਵਾਲਮੀਕੀ ਭਾਈਚਾਰੇ ਸਭ ਤੋਂ ਵੱਧ ਈਸਾਈ ਬਣ ਚੁੱਕੇ ਨੇ, ਉਸ ਦੀ ਚਿੰਤਾ ਕਰੋ। ਭਾਈ ਸਾਹਿਬ ਜੀ, ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਮਜਬੀ ਸਿੱਖ ਸਮਾਜ ਦੇ ਤੇ ਵਾਲਮੀਕੀ ਭਾਈਚਾਰਾ ਬੜਾ ਸੁਚੇਤ ਆ। ਜਿਹੜੇ ਬਣ ਚੁੱਕੇ ਆ ਨਾ, ਤੇ ਉਹਨਾਂ ਨੂੰ ਪੁੱਛੋ ਜਾ ਕੇ ਕਿਉਂ ਬਣੇ ਹੋ। ਉਹਨਾਂ ਨੂੰ ਪੁੱਛੋ ਜਾ ਕੇ ਜਿਹੜੇ ਨਹੀਂ ਬਣੇ। ਸਾਨੂੰ ਕੋਈ ਆਵੇ ਹਾਂ ਬਣਾਉਣ। ਕੋਈ ਮਜਬੀ ਸਿੱਖ ਨਾ ਕੋਈ ਵਾਲਮੀਕੀ ਆ ਜਿਹੜਾ ਭਾਈਚਾਰਾ ਵਾ, ਉਹ ਈਸਾਈਆਂ ਵੱਲ ਬੰਨੇ ਗਿਆ ਵਾ। ਠੀਕ ਹੈ ਕਿ ਨਹੀਂ? ਜਿਹੜੇ ਗਏ ਉਹ ਛਿੱਲੜਾਂ ਕਰਕੇ ਗਏ ਨੇ। ਤੇ ਸਾਨੂੰ ਇਹ ਜਿਹੜੀ ਖਾਲਸਾ ਨਾ, ਇਹ 80 ਲੱਖ ਦੇ ਵਿੱਚੋਂ 5 ਚੁਣੇ ਗਏ ਸੀ ਉਦੋਂ ਵੀ ਗੁਰੂ ਸਾਹਿਬ ਨੇ। ਠੀਕ ਹੈ ਕਿ ਨਹੀਂ? ਤੇ ਬਾਕੀ ਇਕੱਠ ਜਿਹੜਾ ਸੀ ਉਹ ਐਵੇਂ ਦਾ ਉਵੇਂ ਸੀ। ਸਾਨੂੰ ਭੀੜਾਂ ਦਾ ਮਤਲਬ ਨਹੀਂ ਆ, ਖਾਲਸਾ ਨਿਆਰਾਪਨ ਮੰਗਦਾ। ਅਸੀਂ ਤੇ ਕਹਿੰਦੇ ਆ ਵੀ ਸਾਡਾ ਮੁਕਾਬਲਾ ਹੋਵੇ, ਅਸੀਂ ਗੱਜ ਕੇ ਕਹੀਏ ਕਿ ਹਾਂ ਯਾਰ, ਅਸੀਂ ਹੱਥ ਮਾਰ ਕੇ ਕਹਿੰਦੇ ਆ ਵੀ ਹਾਂ ਅਸੀਂ ਗੁਰੂ ਦੇ ਸਿੱਖ ਹਾਂ ਯਾਰ। ਹਾਂਜੀ, ਨਿਰਾਲਾ। ਇੱਥੇ ਤਾਂ ਦੋ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਉਹ ਬੜੇ ਸੁਪਨੇ ਲੈਂਦੇ ਸੀ ਉਹ ਮੁਗਲ ਵੀ ਸਿੱਖ ਸਾਮਰਾਜ ਜਿਹੜਾ ਖਤਮ ਕਰ ਦਿੱਤਾ, ਸਿੱਖ ਖਤਮ ਹੋ ਗਏ ਆ। ਤੇ ਦੋ ਸੀ, ਸਿਰਫ ਦੋ, ਉਹਨਾਂ ਦੋਵਾਂ ਨੇ ਜਿਹੜਾ ਸਿੱਖੀ ਦਾ ਝੰਡਾ ਬੁਲੰਦ ਕਰ ਦਿੱਤਾ ਸੀ ਮੇਰੇ ਭਾਊ। ਇਸ ਕਰਕੇ ਜਿਹੜੇ ਜਾਂਦੇ ਉਹਨਾਂ ਨੂੰ ਜਾਣ ਦਿਓ, ਵਾਪਸ ਵੀ ਆਉਣ ਡੇ ਨੇ ਲੋਕ, ਕਿਉਂਕਿ ਲੋਕਾਂ ਦਾ ਗੁਰੂ ਨਾਲ ਪਿਆਰ ਹੋਏਗਾ ਨਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਭਾਈ ਸਾਹਿਬ ਜੀ ਵੀ ਗੁਰੂ ਦਾ ਤੇ ਗੋਲਕ ਦਾ ਰਿਸ਼ਤਾ ਬੜਾ ਨਜ਼ਦੀਕ ਦਾ ਹੈ। ਸਭ ਤੋਂ ਪਹਿਲਾਂ ਗੋਲਕ ਹੁੰਦੀ ਆ, ਫਿਰ ਉਸ ਤੋਂ ਬਾਅਦ ਅਗਲੇ ਬੰਨੇ ਜਾ ਕੇ ਗੁਰੂ ਹੁੰਦਾ ਹੈ। 90%, 95%, ਮੈਂ ਕਹਿੰਦਾ 98% ਲੋਕਾਂ ਦਾ ਜਿਹੜਾ ਉਹ ਧਿਆਨ ਸਿਰਫ ਗੋਲਕ ਤੱਕ ਸੀਮਤ ਹੁੰਦਾ ਹੈ। ਹਾਂਜੀ, ਤੇ ਉਹ ਵੱਡੇ ਵੱਡੇ ਲੀਡਰ ਵੀ ਜਿਹੜੇ ਗੋਲਕ ਤੱਕ ਹੀ ਸੀਮਤ ਆ। ਕੋਈ ਕਰਮਾਂ ਵਾਲਾ ਹੁੰਦਾ 2% ਜਿਹੜੇ ਅਗਲੇ ਬੰਨੇ ਗੁਰੂ ਤੱਕ ਪਹੁੰਚਦੇ ਆ, ਤੇ ਫਿਰ ਰਹਿਮਤਾਂ ਜਿਹੜੀਆਂ ਗੁਰੂ ਵਰਸਾਉਂਦਾ ਵਾ, ਉਹ ਤੋਂ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਲੋਕੀ ਦੁੱਖ ਕਰਕੇ ਆਉਂਦੇ ਆ ਤੇ ਭੁੱਖ ਕਰਕੇ ਆਉਂਦੇ ਆ। ਇਹ ਜਿਹੜੇ ਈਸਾਈਆਂ ਨਕਲੀ ਪਾਸਟਰ ਜਿਹੜੇ ਚੀਕਾਂ ਮਾਰ-ਮਾਰ ਕੇ ਇਹ ਜਿਹੜਾ ਬਿਆਨਬਾਜ਼ੀਆਂ ਦੇਣ ਡੇ ਆ ਨਾ ਮੇਰੇ ਵੀਰ, ਉਹ ਸਿਰਫ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਆ। ਤੇ ਜਿਹੜੀਆਂ ਉੱਥੇ ਭੀੜਾਂ ਜਾ ਰਹੀਆਂ ਨਾ, ਜਿਨ੍ਹਾਂ ਨੂੰ ਭੇਡਾਂ ਕਹਿੰਦੇ ਨੇ ਇਹ ਲੋਕ, ਉਹ ਸਿਰਫ ਦੁੱਖ ਨੂੰ ਤੇ ਭੁੱਖ ਨੂੰ ਜਾ ਰਹੇ ਨੇ, ਅੰਮ੍ਰਿਤ ਰੂਪੀ ਲੈਣ ਨਹੀਂ ਜਾ ਰਹੇ। ਇਹ ਗੱਲ ਨੂੰ ਸਮਝੋ ਤੁਸੀਂ। ਸਿੱਖੀ ਏਡੀ ਮਤਲਬ ਜਿਹੜੀ ਆ ਬਾਬਾ ਸਾਹਿਬ ਦੀ ਮਾਣ ਮਰਿਆਦਾ ਦੀ ਬਹਾਲ ਰੱਖਣੀ ਚਾਹੀਦੀ ਹੈ। ਗੁਰਦੁਆਰਾ ਦਾ ਦੁੱਧ ਨਾਲ ਧੋਤੇ ਜਾ ਸਕਦਾ, ਪਰ ਬਾਬਾ ਜੀ ਦੀ ਮੂਰਤੀ ਦੁੱਧ ਨਾਲ ਧੋਣ ਤੇ ਇਤਰਾਜ਼ ਨਹੀਂ। ਇਤਰਾਜ਼ ਮੈਨੂੰ ਕੋਈ ਨਹੀਂ ਭਾਈ ਸਾਹਿਬ ਜੀ, ਇਹ ਤੁਸੀਂ ਜਾਣਬੁੱਝ ਕੇ ਆਪਣੀਆਂ ਗੱਲਾਂ ਤੋਂ ਇੱਧਰ ਉੱਧਰ ਲੈ ਜਾਓ, ਇਤਰਾਜ਼ ਕੋਈ ਨਹੀਂ। ਇਤਰਾਜ਼ ਮੈਨੂੰ ਸਿਰਫ ਇਸ ਗੱਲ ਤੇ ਹੈ ਕਿ ਜਦੋਂ ਸਾਡੇ ਦਲਿਤ ਸਮਾਜ ਦੇ ਨਾਲ ਕੋਈ ਧੱਕਾ ਹੁੰਦਾ ਹੈ, ਉਦੋਂ ਲੀਡਰ ਕਿੱਥੇ ਹੁੰਦੇ ਆ? ਉਦੋਂ ਤਾਂ ਉਹਨਾਂ ਵਾਸਤੇ ਕੋਈ ਪਾਣੀ ਦੀ ਬੋਤਲ ਲੈ ਕੇ ਨਹੀਂ ਜਾਂਦਾ। ਜਿੱਦਣ ਦਲਿਤ ਸਮਾਜ ਦੀਆਂ ਮਤਲਬ ਧੀਆਂ ਭੈਣਾਂ ਦੇ ਨਾਲ ਰੇਪ ਹੁੰਦਾ ਵਾ, ਜਾਂ ਉਹਨਾਂ ਦੇ ਘਰ ਜਲਾਏ ਜਾਂਦੇ ਨੇ, ਜਾਂ ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ, ਹਾਂਜੀ, ਉਦੋਂ ਕਿੱਥੇ ਹੁੰਦੇ ਲੀਡਰ? ਇਤਰਾਜ਼ ਮੈਨੂੰ ਇਸ ਗੱਲ ਤੇ ਹੈ। ਬਾਬਾ ਜੀ ਦੀ ਮੂਰਤੀ ਦੁੱਧ ਨਾਲ ਧੋ ਦੇਣੀ, ਉਹ ਤੁਸੀਂ ਮਤਲਬ ਕੀ ਸਮਝਦੇ ਤੁਸੀਂ ਵੀ 15 ਕੁ ਦਿਨਾਂ ਬਾਅਦ ਹੁਣ ਜਦੋਂ ਹੋਈ ਆ ਤੇ ਦੁੱਧ ਦੀ ਧੋਤੇ, ਅੱਗੋਂ ਦੁੱਧ ਧੋਂਦੇ ਰਹੇ ਹੋ? ਦੱਸੋ ਪਹਿਲਾਂ ਮੈਨੂੰ। ਤੁਸੀਂ ਗੁਰਦੁਆਰੇ ਦੀ ਗੱਲ ਕਰਨ ਡਏ ਹੋ ਭਾਊ ਸਾਹਿਬ, ਤੈਨੂੰ ਮੈਂ ਜਵਾਬ ਦਿੰਦਾ ਭਾ ਤੈਨੂੰ ਵੀ ਗੁਰਦੁਆਰਾ ਦੇ ਵਿੱਚ ਆਸਥਾ ਦਾ ਕੇਂਦਰ ਆ, ਮੰਦਰਾਂ ਦੇ ਦੁੱਧ ਚੜ੍ਹਦਾ ਆਸਥਾ ਦਾ ਕੇਂਦਰ ਆ, ਹਰ ਰੋਜ਼ ਚੜ੍ਹਦਾ ਉੱਥੇ। ਕੀ ਉੱਥੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਦੇ ਉੱਪਰ ਅੱਗੋਂ ਡੇਲੀ ਦੁੱਧ ਧੋਂਦੇ ਨੇ? ਅੱਜ ਉਹ ਡਰਾਮੇਬਾਜ਼ੀ ਆ। ਫਿਰ ਮੈਂ ਸੱਚੀ ਗੱਲ ਕਰਦਾ, ਮੂੰਹ ਤੇ ਗੱਲ ਕਰਦਾ, ਤਾਂ ਤੁਹਾਨੂੰ ਬੁਰਾ ਲੱਗਦਾ ਭਾਊ। ਮੇਰਾ ਇਤਰਾਜ਼ ਨਹੀਂ ਆ ਵੀ ਦੁੱਧ ਨਾਲ ਕਿਉਂ ਧੋਣ ਡਏ ਆ, ਮੇਰਾ ਇਤਰਾਜ਼ ਇਸ ਕਰਕੇ ਆ ਵੀ ਇਹ ਲੀਡਰ ਉਦਣ ਕਿੱਥੇ ਹੁੰਦੇ ਆ ਜਿੱਦਣ ਕਿਤੇ ਦਲਿਤ ਸਮਾਜ ਦੀਆਂ ਧੀਆਂ ਭੈਣਾਂ ਦਾ ਧੱਕਾ ਹੁੰਦਾ ਵਾ, ਉਹ ਪਰਿਵਾਰ ਦਾ ਘਰ ਸਾੜ ਦਿੱਤਾ ਗਿਆ, ਤੁਸੀਂ ਕਿਉਂ ਉਧਰ ਕਮੈਂਟ ਕੀਤਾ? ਦੱਸੋ ਪਹਿਲਾਂ ਮੈਨੂੰ, ਤੁਸੀਂ ਉਧਰ ਕਿਉਂ ਨਹੀਂ ਬੋਲੇ? ਕਿ ਇਹਦਾ ਮਤਲਬ ਫਿਰ ਤੁਸੀਂ ਡਾਇਰੈਕਟ ਨਹੀਂ, ਇਨਡਾਇਰੈਕਟਲੀ ਤੁਸੀਂ ਜਿਹੜਾ ਵਾ, ਇਨਡਾਇਰੈਕਟਲੀ ਕਿਉਂ, ਡਾਇਰੈਕਟਲੀ ਤੁਸੀਂ ਫਿਰ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ ਡਏ ਹੋ। ਤੁਸੀਂ ਇਹ ਨਹੀਂ ਸੋਚਣ ਡਏ, ਤੁਹਾਨੂੰ ਸਿਰਫ ਇਹੀ ਤਾਂ ਸਾਡਾ ਤੇ ਸਮਾਜ ਦੀ ਇਹ ਤੇ ਤਰਾਸਦੀ ਹੈ ਵੀ ਅਸੀਂ ਛੇਤੀ ਜਿਹੜੇ ਨਾ ਉਹਨਾਂ ਦੇ ਗੱਲਾਂ 'ਚ ਆ ਜਾਂਦੇ ਆ, ਉਹ ਜਾਲ ਵਿਛਾਉਂਦੇ ਆ, ਤੁਹਾਡੇ ਵਰਗੇ ਮੁਰਗੇ ਫਸ ਜਾਂਦੇ ਆ ਤੇ ਬਾਅਦ 'ਚ ਤੁਹਾਡੀਆਂ ਧੌਣਾਂ ਮਰੋੜ ਮਰੋੜ ਕੇ ਉਹ ਸੁੱਟਦੇ ਚੱਲ, ਪਰ ਤੁਹਾਡੇ ਡਲੇ ਬਣਾਉਣ ਚੱਕਦੇ ਨੇ ਉਹ। ਮੇਰਾ ਇਤਰਾਜ਼ ਇਸ ਗੱਲ ਕਿਹਾ ਕਿ ਵੇਖੋ, ਡਾਕਟਰ ਸਾਹਿਬ ਇੱਕ ਬੜੀ ਮਤਲਬ ਚੜ੍ਹਦੀ ਕਲਾ ਵਾਲੇ ਸੀ, ਉਹਨਾਂ ਦੀ ਦੇਣ ਆ ਸਾਡੇ ਪੰਥ ਨੂੰ, ਸਾਡੇ ਦੁਨਿਆਵੀ ਲੋਕਾਂ ਨੂੰ ਖਾਸ ਕਰਕੇ। ਜਿੰਨੀ ਦੇਰ ਤੱਕ ਸਾਡੀਆਂ ਅੱਖਾਂ ਜਿਹੜੀਆਂ ਵਾ ਉਹ ਖੁੱਲੀਆਂ ਨੇ, ਉਨੀ ਦੇਰ ਤੱਕ ਸੰਵਿਧਾਨ ਸਾਡਾ ਰਾਖਾ ਹੈ। ਪਰ ਜਿੱਦਣ ਸਾਡੀਆਂ ਅੱਖਾਂ ਬੰਦ ਹੋ ਜਾਂਦੀਆਂ ਤੇ ਉਦੋਂ ਫਿਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡੀ ਰਾਖੀ ਹੈ। ਫਿਰ ਉਹ ਉੱਥੇ ਜਾ ਕੇ ਸਾਡੀ ਮਦਦ ਕਰਦੀ ਹੈ ਜਿੱਥੇ ਇਹ ਅਸੀਂ ਲੋਕ ਨਹੀਂ ਪਹੁੰਚ ਸਕਦੇ। ਫਿਰ ਜਿੱਥੇ ਸਾਡੀਆਂ ਸ਼ਕਤੀਆਂ, ਦੁਨਿਆਵੀ ਲੋਕਤੰਤਰ ਖਤਮ ਹੋ ਜਾਂਦਾ ਵਾ, ਫਿਰ ਉੱਥੇ ਜਾ ਕੇ ਉਹ ਗੁਰੂ ਦੀ ਰਹਿਮਤ ਤੇ ਗੁਰੂ ਦੀ ਕਲਾ ਵਰਤਦੀ ਹੈ, ਫਿਰ ਬਾਣੀ ਕੰਮ ਆਉਂਦੀ ਹੈ। ਇਸ ਕਰਕੇ ਮੇਰੇ ਵੀਰ ਸਮਝੋ, ਤੁਸੀਂ ਇਹਨਾਂ ਲੋਕਾਂ ਦੀਆਂ ਚਾਲਾਂ ਨੂੰ ਸਮਝੋ ਤੇ ਐਸਸੀ ਸਮਾਜ ਨੂੰ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਸਾਰੇ ਇੱਕ ਮੁੱਠ ਹੋਈਏ, ਇੱਕ ਮੁੱਠ ਹੋ ਕੇ ਹੀ ਸਾਡਾ ਗੁਜ਼ਾਰਾ ਵਾ, ਅਦਰਵਾਈਜ਼ ਨਹੀਂ ਤੇ ਸਾਨੂੰ ਇਹਨਾਂ ਰਾਜਨੀਤਿਕ ਪਾਰਟੀਆਂ ਨੇ ਸਾਨੂੰ ਥੋੜ੍ਹੇ ਥੋੜ੍ਹੇ ਟੁਕੜਿਆਂ 'ਚ ਵੰਡ ਛੱਡਿਆ ਤੇ ਆਪਣੇ ਅਕੋਰਡਿੰਗ ਜਿਹੜਾ ਵਾ ਉਹ ਯੂਜ਼ ਕਰਦੇ ਆ। ਸੋ ਅਸੀਂ ਇੱਕ ਹੋ ਕੇ ਤੇ ਜਿਹੜਾ ਵਾ ਉਹ ਕਮ ਸੇ ਕਮ ਸਮਾਜ ਦਾ ਭਲਾ ਕਰੀਏ, ਆਪਣੀ ਕੌਮ ਦਾ ਭਲਾ ਕਰੀਏ। ਸੁਚੇਤ ਰਹਿਣ ਲਈ ਤੁਹਾਨੂੰ ਇਹ ਜਿਹੜਾ ਵਾ ਇਹ ਮੈਂ ਲਾਈਵ ਹੋਇਆ ਸੀ ਇਹ ਕਹਿਣ ਲਈ। ਨੰਬਰ 2, ਵਿਜੇ ਸਾਂਪਲੇ ਨੇ ਜਿਹੜਾ ਬਿਆਨ ਦਿੱਤਾ ਵੀ ਐਸਜੀਪੀਸੀ ਜਵਾਬ ਦੇਵੇ ਵੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਹੋਇਆ, ਦਰਬਾਰ ਸਾਹਿਬ ਦੇ ਗਲਿਆਰਾ ਇੱਥੋਂ ਤੱਕ ਸੀਮਤ ਨਹੀਂ ਹੈ। ਪਹਿਲੀ ਗੱਲ ਤੈਨੂੰ ਇਹ ਨਹੀਂ ਪਤਾ ਹੈਗਾ ਨੂੰ। ਦੂਜੀ ਚੀਜ਼ ਇਹ ਆ, ਮੈਨੂੰ ਕਹਿ ਦਿਆਂ ਵੀ ਭਾਊ ਸਾਡੇ ਜਥੇਦਾਰ ਐਡੇ ਵਿਹਲੇ ਨਹੀਂ ਵੀ ਤੇਰੇ ਟਕਲਿਆਂ ਨੂੰ ਜਵਾਬ ਦੇਣ, ਠੀਕ ਆ ਨਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਵਿਹਲੀ ਆ ਤੇ ਜਵਾਬ ਤੂੰ ਲੈਣਾ ਹੀ ਆ ਤੇ ਮੰਦਰ ਦੇ ਸਾਹਮਣੇ ਹੋਇਆ ਤੇ ਉਹਨਾਂ ਵੱਲ ਜਵਾਬ ਦੇ ਮੇਰਾ ਭਰਾ, ਉਹਨਾਂ ਕੋਲ ਮੰਗ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।